ਪਿੰਗਲਵਾੜਾ ਅੰਮ੍ਰਿਤਸਰ ਸਾਹਿਬ ਦੇ ਮੁੱਖ ਸੇਵਾਦਾਰ ਬੀਬੀ ਇੰਦਰਜੀਤ ਕੌਰ ਜੀ, ਆਓ ਉਹਨਾਂ ਤੋਂ ਇਹ ਜਿਹੜਾ ਸੰਗਰੂਰ ਪਿੰਗਲਵਾੜਾ ਬ੍ਰਾਂਚ ਦਾ ਸਿਲਵਰ ਜੁਬਲੀ ਸਥਾਪਨਾ ਦਿਵਸ ਚੱਲ ਰਿਹਾ, ਇਸ ਮੌਕੇ ਦੇ ਉੱਤੇ ਸੰਗਤਾਂ ਦੇ ਵਾਸਤੇ ਸੰਦੇਸ਼ ਲਈਏ। ਬੀਬੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵੇਖੋ, ਭਗਤ ਪੂਰਨ ਸਿੰਘ ਜੀ ਨੇ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਗੁਰਬਾਣੀ ਦੇ ਮੁਤਾਬਕ ਜੀਵੀ ਹੈ ਤੇ ਗੁਰਬਾਣੀ ਨੂੰ ਹੀ ਹੰਢਾਇਆ ਉਹਨਾਂ ਨੇ। ਸਾਰੇ ਜੀਆਂ ਵਿੱਚ ਰੱਬ ਦੇਖਣ ਦੀ ਕੋਸ਼ਿਸ਼ ਕਰਨੀ ਹੁੰਦੀ ਹੈ, ਹੈ ਨਾ? ਬਿਨ ਨਾਵੇ ਨਾਹੀ ਕੋ ਥਾਉ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੋ ਇੱਕੋ ਹੀ ਹੈ ਅਕਾਲ ਪੁਰਖ, ਸਾਰੇ ਜੀਆਂ 'ਚ ਵਸਦਾ ਹੈ। ਇੱਕ ਓਂਕਾਰ ਦਾ ਵੀ ਇਹੀ ਮਤਲਬ ਹੈ। ਇੱਕ ਦਾ ਮਤਲਬ ਨਿਰਗੁਣ ਸਰੂਪ ਹੈ, ਓਂਕਾਰ ਦਾ ਮਤਲਬ ਹੈ ਕਿ ਸਾਰੇ ਜੀਆਂ 'ਚ ਵਸਦਾ। ਬਸ ਇਹ ਭੇਦਭਾਵ, ਊਚ ਨੀਚ, ਪਤਾ ਨਹੀਂ ਕਿਹੜੇ ਚੱਕਰਾਂ 'ਚ ਪਏ ਹੋਏ ਨੇ। ਭਗਤ ਪੂਰਨ ਸਿੰਘ ਜੀ ਕੋਲ ਜਿਹੜੇ ਉਹਨਾਂ ਨੇ ਸ਼ੁਰੂ ਕੀਤਾ ਪਿੰਗਲਵਾੜਾ, ਉਹ ਤਾਂ ਇਹੋ ਜਿਹੇ ਸਾਡੇ ਕੋਲ ਇਹੋ ਜਿਹੇ ਮਰੀਜ਼ ਆਉਂਦੇ ਆ ਕਿ ਸਾਨੂੰ ਨਾਮ ਹੀ ਨਹੀਂ ਦੱਸ ਸਕਦੇ ਆਪਣਾ। ਉਹਨਾਂ ਨੇ ਧਰਮ ਜਾਤ ਦਾ ਕਿਹੜੇ ਚੱਕਰ 'ਚ ਪੈਣਾ।
ਹਾਂਜੀ।
ਤੋ ਜਿਨ੍ਹਾਂ ਨੂੰ ਕੋਈ ਨਹੀਂ, ਗੁਰੂ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਵੀ ਵਰ ਪ੍ਰਾਪਤ ਹੈ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ। ਜਿਹੜਾ ਉਹਨਾਂ ਦੇ ਨਕਸ਼ੇ ਕਦਮ ਤੇ ਚੱਲੇਗਾ ਤਾਂ ਉਹਨੂੰ ਵੀ ਇਹੀ ਖਿਤਾਬ ਮਿਲੇਗਾ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ। ਤੇ ਇਸੇ ਨਕਸ਼ੇ ਕਦਮਾਂ ਤੇ ਹੀ ਪਿੰਗਲਵਾੜਾ ਸੰਸਥਾ ਕੰਮ ਕਰ ਰਿਹਾ ਹੈ। ਤੇ ਸਾਡਾ ਜੀਵਨ ਤਾਂ ਹੀ ਸੰਭਵ ਹੈ ਜੇ ਅਸੀਂ ਕੁਦਰਤ ਨੂੰ ਪਿਆਰ ਕਰਾਂਗੇ, ਕਿਉਂਕਿ ਅਸੀਂ ਵੀ ਕੁਦਰਤ ਦਾ ਇੱਕ ਹਿੱਸਾ। ਤੇ ਜੇ ਉਹਦੇ ਨਾਲ ਸਾਂਝ ਨਹੀਂ ਪਾਵਾਂਗੇ ਕੁਦਰਤ ਨਾਲ ਆਪਣੇ, ਜਿਹਦਾ ਇੱਕ ਹਿੱਸਾ ਹੈ, ਤਾਂ ਅਸੀਂ ਜੀਵਤ ਨਹੀਂ ਰਹਿ ਸਕਦੇ। ਕੁਦਰਤ ਨੇ ਸਾਨੂੰ ਦਾਤਾਂ ਮੁਫਤ ਵਿੱਚ ਦਿੱਤੀਆਂ, ਪਰ ਸਾਡੀ ਜਿਹੜੀ ਸੋਚ ਹੈ, ਅਸੀਂ ਮੁਫਤ ਚੀਜ਼ ਦੀ ਪਰਵਾਹ ਨਹੀਂ ਕਰਦੇ, ਭਾਵੇਂ ਹਵਾ, ਪਾਣੀ, ਧਰਤੀ, ਇਹ ਦਾਤਾਂ ਬਿਨਾਂ ਅਸੀਂ ਜੀ ਨਹੀਂ ਸਕਦੇ, ਪਰ ਫਿਰ ਵੀ ਕਿਉਂਕਿ ਸਾਨੂੰ ਮੁਫਤ 'ਚ ਮਿਲੀਆਂ, ਅਸੀਂ ਇਹਦੀ ਪਰਵਾਹ ਨਹੀਂ ਕਰਦੇ ਹੈ। ਪਤਾ ਉਦੋਂ ਹੀ ਲੱਗਣਾ ਜਦੋਂ ਧੜਾ ਧੜ ਮੌਤਾਂ ਹੋਣ ਲੱਗ ਪਈਆਂ, ਹੋ ਵੀ ਰਹੀਆਂ ਨੇ ਵੈਸੇ ਤਾਂ, ਅਜੇ ਬਿਮਾਰੀਆਂ ਨਾਲ ਹੋ ਰਹੀਆਂ, ਫਿਰ ਭੁੱਖ ਨਾਲ ਹੋਣਗੀਆਂ, ਫਿਰ ਕਾਲ ਪੈਣਗੇ, ਕਿਉਂਕਿ ਪਾਣੀ ਮੁੱਕ ਰਿਹਾ। ਜਦੋਂ ਪਾਣੀ ਮੁੱਕ ਗਿਆ ਤਾਂ ਫਸਲਾਂ ਵੀ ਨਹੀਂ ਹੋਣੀਆਂ, ਪਾਣੀ ਬਿਨਾਂ ਜੀ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋ ਹੈ ਨਾ। ਪਵਨ ਗੁਰੂ ਪਾਣੀ ਪਿਤਾ, ਐਵੇਂ ਨਹੀਂ ਆਖਿਆ ਉਹਨਾਂ ਨੇ। ਪਰ ਅਸੀਂ ਸਾਰੇ ਪੰਜਾਬੀ ਸਿੱਖ ਇਹਨੂੰ ਐਂ ਪੜ੍ਹਦੇ ਆ, ਜਿਵੇਂ ਖਾਸ ਕਰਕੇ ਸਿੱਖ, ਜਿਵੇਂ ਮੰਤਰ ਪੜ੍ਹੀਦਾ, ਅੱਖਾਂ ਮੀਚ ਕੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਗਾ ਕੇ ਛੱਡ ਕੇ ਮੁੜ ਕੇ ਚੇਤਾ ਭੁੱਲ ਗਿਆ ਕਿਹੜਾ ਗੁਰੂ ਤੇ ਕਿਹੜਾ ਪਿਤਾ ਤੇ ਕਿਹੜੀ ਮਾਤਾ।
ਹਾਂਜੀ।
ਉਹਨਾਂ ਨੇ ਕਿਉਂ ਕਿਹਾ? ਇਸ ਕਰਕੇ ਕਿਹਾ ਵੀ ਅਸੀਂ ਇਹਦੇ ਬਿਨਾਂ ਜੀ ਨਹੀਂ ਸਕਦੇ।
ਇਹਨਾਂ ਦਾ ਦਰਜਾ ਗੁਰੂ ਤੇ ਪਿਤਾ ਤੇ ਮਾਤਾ ਦਾ ਦਿੱਤਾ ਗਿਆ, ਪਰ ਅਸੀਂ ਉਹਦੀ ਇੱਜ਼ਤ ਨਹੀਂ ਕਰਦੇ। ਜਿਹੜੇ ਸਿਆਣੇ ਸੀ, ਵੱਡੇ ਲੋਕ ਸਵੇਰੇ ਉੱਠਦੇ ਸੀ ਤੇ ਪਹਿਲਾਂ ਧਰਤੀ ਨੂੰ ਨਮਸਕਾਰ ਕਰਦੇ ਸੀ। ਅਸੀਂ ਸੋਚਦੇ ਵੀ ਉਹ ਪਾਗਲ ਹੀ ਸੀ ਸ਼ਾਇਦ। ਸੂਰਜ ਨੂੰ ਪੂਜਦੇ ਸੀ, ਸੂਰਜ ਬਿਨਾਂ ਬਨਸਪਤੀ ਨਹੀਂ ਹੁੰਦੀ। ਜੇ ਸੂਰਜ ਨਾ ਹੋਵੇ ਤਾਂ ਕੁਛ ਵੀ ਨਹੀਂ ਪੈਦਾ ਹੋਣਾ, ਬਨਸਪਤੀ ਹੋਣੀ ਹੀ ਨਹੀਂ ਹੈ। ਅਸੀਂ ਇਹ ਸੋਚ ਲਿਆ ਵੀ ਇਹ ਸਾਰਾ ਕੁਛ ਬਾਹਮਣਵਾਦ ਹੈ, ਗੰਗਾ ਮਾਤਾ ਨਹੀਂ ਕਹਿਣਾ। ਸਿੱਖ ਗੁੱਸੇ ਹੋ ਜਾਂਦੇ ਜੇ ਗੰਗਾ ਨੂੰ ਮਾਤਾ ਕਹਿ ਦੋ ਤਾਂ। ਜਦੋਂ ਪਾਣੀ ਪਿਤਾ ਕਹਿ ਦਿੰਦੇ ਆ ਤੇ ਜੇ ਗੰਗਾ ਨੂੰ ਮਾਤਾ ਕਹਿ ਦੇ, ਤੂਫਾਨ ਕੀ ਆ ਗਿਆ?
ਠੀਕ।
ਤੇ ਅਸਲ ਗੁਣਾਂ ਦੀ ਕਦਰ ਸੰਸਾਰ ਦੇ ਵਿੱਚ। ਜੇ ਗੰਗਾ ਦੇ ਵਿੱਚ, ਗੰਗਾ ਦੇ ਪਾਣੀ 'ਚ ਗੁਣ ਸੀਗੇ, ਹੁਣ ਤਾਂ ਨਹੀਂ ਹੈਗੇ, ਹੁਣ ਤਾਂ ਹੈ ਹੀ ਨਹੀਂ, ਹੁਣ ਤਾਂ ਪਲੀਤ ਕਰਤਾ ਨਾ ਇਨਸਾਨ ਨੇ, ਗੰਗਾ ਨੂੰ ਵੀ ਪਲੀਤ ਕਰਤਾ, ਪੋਲੀਟੀਸਾਈਜ਼ ਹੋਰ ਕਰਤਾ। ਇੰਨੇ ਕਰੋੜ ਬੰਦੇ ਉੱਥੇ ਜਾ ਕੇ ਡੁਬਕੀ ਮਾਰ ਕੇ ਆਏ ਤੇ ਟੱਟੀਆਂ ਵੀ ਤਾਂ ਕਰਕੇ ਆਏ ਹੋਣਗੇ ਨਾ। ਤੇ ਮਤਲਬ ਇਹਨੂੰ ਵੀ ਪੋਲੀਟੀਸਾਈਜ਼ ਕਰਕੇ ਗੰਗਾ ਨੂੰ ਅਪਵਿੱਤਰ ਕੀਤਾ। ਆਪ ਤਾਂ ਕੀ ਪਵਿੱਤਰ ਹੋਣਾ, ਗੰਗਾ ਹੀ ਪਵਿੱਤਰ ਕਰ ਦਿੱਤੀ। ਤੇ ਇਹ ਜਿਹੜੀ ਸੋਚ ਹੈ ਨਾ, ਇਹਦੇ ਚੋਂ ਬਾਹਰ ਨਿਕਲਣ ਦੀ ਲੋੜ ਹੈਗੀ ਹੈ ਸਾਨੂੰ। ਹਰ ਤਰ੍ਹਾਂ ਦਾ ਪਾਣੀ, ਚਾਹੇ ਸਤਲੁਜ ਦਾ ਹੈ, ਚਾਹੇ ਬਿਆਸ ਦਾ ਹੈ, ਚਾਹੇ ਗੰਗਾ ਦਾ ਹੈ, ਚਾਹੇ ਜਮਨਾ ਦਾ, ਸਾਨੂੰ ਉਹਨਾਂ ਪਾਣੀਆਂ ਦੀ ਕਦਰ ਕਰਨੀ ਹੈ, ਕਿਉਂਕਿ ਪਾਣੀ ਬਿਨਾਂ ਅਸੀਂ ਨਹੀਂ ਸਕਦੇ। ਪਰ ਜਨਸੰਖਿਆ ਇੰਨੀ ਹੈ ਕਿ ਸਾਡਾ ਜਿਹੜਾ ਸਾਰਾ ਕੁਛ ਗੰਦ ਮੰਦ ਹੈ, ਉਹ ਸਾਰੇ ਦਰਿਆ ਪਲੀਤ ਹੋ ਗਏ, ਕੁਛ ਨਹੀਂ ਬਚਿਆ ਸਾਡੇ ਕੋਲ। ਇੱਕ ਸਿਰਫ ਧਰਤੀ ਦਾ ਪਾਣੀ ਬਚਿਆ, ਧਰਤੀ ਦੇ ਹੇਠਲਾ ਪਾਣੀ ਬਚਿਆ, ਉਹ ਵੀ ਸਾਡੇ ਜਿਹੜੇ ਕਾਰਖਾਨੇਦਾਰ ਨੇ, ਸ਼ਰਾਬ ਦੇ ਕਾਰਖਾਨੇ ਵਾਲੇ ਤੇ ਹੋਰ ਕਾਰਖਾਨੇ, ਪਲੇਟਿੰਗ ਦੇ, ਇਲੈਕਟ੍ਰੋ ਪਲੇਟਿੰਗ ਜਿਹੜੇ ਖਾਸ ਤੌਰ 'ਤੇ ਲੁਧਿਆਣੇ ਫੈਕਟਰੀ 'ਚ, ਉਹ ਸਾਰਾ ਪਾਣੀ ਜਿਹੜਾ ਬੋਰ ਕਰਕੇ ਧਰਤੀ 'ਚ ਪਾ ਰਹੇ। ਇਹ ਤੋਂ ਵੱਡਾ ਪਾਪ ਨਹੀਂ ਹੈ ਦੁਨੀਆ 'ਚ। ਪਾਪ ਤੇ ਪੁੰਨ ਦਾ ਕਨਸੈਪਟ ਜਿਹੜਾ ਸਾਡੇ ਬਜ਼ੁਰਗਾਂ ਨੇ ਬਣਾਇਆ ਸੀ, ਉਹ ਇਸੇ ਲਈ ਸੀ ਵੀ ਚੰਗੇ ਕੰਮ ਨੂੰ ਅਸੀਂ ਪੁੰਨ ਕਹਿੰਦੇ ਸੀ, ਮਾੜੇ ਕੰਮ ਨੂੰ ਪਾਪ ਕਹਿੰਦੇ ਸੀ। ਹੁਣ ਅਸੀਂ ਉਹ ਵੀ ਖਤਮ ਕਰਤਾ। ਅਸੀਂ ਪਾਪ ਪੁੰਨ ਕਹਿੰਦੇ ਵੀ ਅਸੀਂ ਤਾਂ ਸਾਰਾ ਕੁਛ ਪੈਸੇ ਕਮਾਉਣ ਦੀ ਦੌੜ ਹੈ, ਪੈਸੇ ਤੇ ਪਾਵਰ ਦੀ ਦੌੜ ਨੇ ਇਨਸਾਨ ਨੂੰ ਪਾਗਲ ਕੀਤਾ ਹੋਇਆ। ਉਹਨੂੰ ਇਹ ਭੁੱਲਿਆ ਪਿਆ ਜਿਹੜੇ ਦਰਖਤ 'ਤੇ ਅਸੀਂ ਬੈਠੇ ਹਾਂ, ਉਹਦੀ ਟਾਹਣੀ ਕੱਟ ਰਹੇ ਹਾਂ, ਉਹਨੂੰ ਹੀ ਕੱਟ ਰਹੇ ਹਾਂ। ਤੇ ਇਸ ਕਰਕੇ ਸਾਰਾ ਸੁਚੇਤ ਕਰਨ ਵਾਸਤੇ, ਸਾਰੇ ਕੰਮਾਂ ਪ੍ਰਤੀ ਸੁਚੇਤ ਕਰਨ ਲਈ ਪਿੰਗਲਾ ਸੰਸਥਾ ਜਿਹੜਾ ਇਹ ਕੋਈ ਨਾ ਕੋਈ ਪ੍ਰੋਗਰਾਮ ਉਲੀਕਦਾ ਹੁੰਦਾ। ਐਤਕੀ ਵੀ ਮੈਨੂੰ ਅਫਸੋਸ ਹੈ ਕਿ ਲੋਕੀ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਜਿਵੇਂ ਪਰਸੋਂ ਸਾਡਾ ਫੰਕਸ਼ਨ ਸੀਗਾ, ਇੰਨੇ ਵਧੀਆ ਬੁਲਾਰੇ ਜਿਹੜੇ ਕਿ ਬੁੱਢਾ ਦਰਿਆ ਦਾ ਪਾਣੀ ਸਾਫ਼ ਕਰਨ 'ਤੇ ਲੱਗੇ ਹੋਏ ਨੇ, ਉਹ ਉਹਨਾਂ ਨੇ ਆਪਣੀ ਬੜੀ ਮਿਹਨਤ ਕੀਤੀ ਹੋਈ ਹੈ, ਪਰ ਬਹੁਤ ਲੋਕੀ ਘੱਟ ਆਏ। ਜੇ ਸੁਣਨਗੇ ਨਹੀਂ ਕਿ ਸਮੱਸਿਆ ਕੀ ਹੈ ਸਾਡੀ, ਅਸੀਂ ਜੀਣਾ ਕਿਵੇਂ ਹੈ, ਤੇ ਫਿਰ ਬਚਣਗੇ ਕਿਵੇਂ, ਮੈਨੂੰ ਇਹ ਨਹੀਂ ਸਮਝ ਆਉਂਦੀ।
ਠੀਕ ਹੈ।
ਪਰ ਇਹ ਸਿਰਫ ਪੈਸਾ ਕਮਾਉਣਾ ਤੇ ਪਾਵਰ ਦੀ ਦੌੜ ਪਿੱਛੇ ਪਾਗਲ ਹੋ ਜਾਣਾ, ਆਪਣੇ ਦੇਸ਼ ਵਾਸੀਆਂ ਨੂੰ ਭੁੱਲ ਜਾਣਾ, ਆਪਣੇ ਪੰਜਾਬੀਆਂ ਨੂੰ ਭੁੱਲ ਜਾਣਾ, ਆਪਣੇ ਗੱਲ ਕੀ ਸਾਰੀ ਦੁਨੀਆ ਦੇ ਸਰਬੱਤ ਦਾ ਭਲਾ ਸਾਡੇ ਵਾਸਤੇ ਹੁਕਮ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਇਹ ਵੀ ਗੱਲਾਂ ਸਿਰਫ ਕਹਿਣ ਵਾਸਤੇ ਬਣ ਗਈਆਂ।
ਇਹਦੇ ਤੇ ਅਮਲ ਕਦੋਂ ਹੋਏਗਾ? ਅਮਲ ਤਾਂ ਕੋਈ ਕੋਈ ਕਰਦਾ ਇਹਦੇ ਤੇ, ਖਾਲਸਾ ਏਡ ਵਾਲੇ ਕਰ ਰਹੇ ਨੇ। ਅਜੇ ਵੀ ਸ਼ੁਕਰ ਹੈ ਵੀ ਹੈਗੀ ਕੋਈ ਸੰਸਥਾਵਾਂ ਜਿਹੜੀਆਂ, ਪਰ ਖਾਸ ਤੌਰ 'ਤੇ ਸਿੱਖ ਸੰਸਥਾਵਾਂ ਨੇ ਵਧੀਆ ਕੰਮ ਕੀਤਾ, ਉਹ ਵਧਾਈ ਦੇ ਪਾਤਰ ਨੇ। ਜਿੱਥੇ ਨਹੀਂ ਮਦਦ ਪਹੁੰਚਦੀ, ਉੱਥੇ ਮਦਦ ਪਹੁੰਚਦੀ ਹੈ। ਉਹ ਬਿਨਾਂ ਇਸ ਭੇਦਭਾਵ ਤੋਂ ਕਿਹੜੀ ਦੇਸ਼ ਦੇ ਨੇ, ਕਿਹੜੇ ਈਸਾਈ ਨੇ, ਸਿੱਖ ਨੇ, ਮੁਸਲਮਾਨ ਨੇ, ਕੌਣ ਨੇ। ਇਹ ਵੀ ਬਹੁਤ ਵੱਡੀ ਗੁਰੂ ਸਾਹਿਬ ਦੀ ਦੇਣ ਹੈ ਸਾਨੂੰ ਕਿ ਅਸੀਂ ਇਸ ਪਾਸੇ ਲੱਗੇ ਹੋਏ ਹਾਂ। ਪਰ ਜਿਹੜਾ ਪਾਸਾ ਵਿਸਰਿਆ ਹੋਇਆ ਨਾ, ਉਹ ਵੀ ਯਾਦ ਕਰਨਾ ਬਹੁਤ ਜ਼ਰੂਰੀ ਹੈ ਕਿ ਅਸੀਂ ਧਰਤੀ, ਹਵਾ, ਪਾਣੀ ਨੂੰ ਕਿਵੇਂ ਬਚਾਉਣਾ ਹੈਗਾ, ਤਾਂ ਹੀ ਅਸੀਂ ਬਚ ਸਕਾਂਗੇ।
ਬਹੁਤ ਬਹੁਤ ਧੰਨਵਾਦ ਬੀਬੀ।